ਪਹਿਲਾਂ ਮੈਂ ਆਪਣੇ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਪ੍ਰੋਪਰਟੀ ਟੈਕਸ ਹੈ ਆਪਣਾ ਜ਼ਰੂਰ ਦਿਓ। ਇਸ ਪ੍ਰੋਪਰਟੀ ਟੈਕਸ ਨਾਲ ਫਲੈਟ ਸਫਾਈ ਵਗੈਰਾ ਦੀਆਂ ਵਧੀਆ ਸਹੂਲਤਾਂ ਦੇ ਸਕਾਂਗੇ। ਅਸੀਂ ਤੁਹਾਡੇ ਜੋ ਹੋਰ ਕੰਮ ਨੇ ਉਹ ਵੀ ਕਰਾਂਗੇ। ਦੇਖੋ, ਕੋਈ ਵੀ ਸਰਕਾਰ ਆ, ਉਹ ਉਹ ਫੰਡ ਨਾਲ ਚੱਲਦੀ ਹੈ ਅਤੇ ਕਿਰਪਾ ਕਰਕੇ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਆਪਣਾ ਪ੍ਰੋ ਬਣਦਾ ਪ੍ਰੋਪਰਟੀ ਟੈਕਸ ਹੈ ਜਿਹੜਾ ਜ਼ਰੂਰ ਦਿਓ ਅਤੇ ਇਕੱਤੀ ਮਾਰਚ ਇਹਦੀ ਲਾਸਟ ਡੇਟ ਹੈ, ਉਹਦੇ ਤੱਕ ਹਰ ਹਾਲਤ 'ਚ ਇਹਨੂੰ ਭਰਾਓ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਅਦਰਵਾਈਜ਼ ਮੈਂ ਚਲੋ ਬੇਨਤੀ ਓ ਕਰਨਾ ਚਾਹੁੰਦਾ ਵੀ ਸਰਕਾਰ ਸਾਡੇ 'ਤੇ ਬਹੁਤ ਸਟ੍ਰਿਕਟ ਹੈ ਇਹ ਚੀਜ਼ 'ਤੇ, ਅਤੇ ਸਾਨੂੰ ਕੋਈ ਸ਼ਹਿਰ ਨਿਵਾਸੀਆਂ ਦੇ ਖਿਲਾਫ ਜਿਹੜੇ ਨਹੀਂ ਭਰਨਗੇ ਕੋਈ ਸਟ੍ਰਿਕਟ ਐਕਸ਼ਨ ਵੀ ਲੈਣਾ ਪਊਗਾ, ਜਿਵੇਂ ਕਿ ਉਹਦੀ ਦੁਕਾਨ ਵਗੈਰਾ ਵੀ ਅਸੀਂ ਸੀਲ ਕਰਨ ਦਾ ਪ੍ਰੋਸੈਸ ਆਰੰਭ ਲਵਾਂਗੇ। ਕਿ
ਨਹੀਂ, ਇਹ ਕੀ ਇਹ ਸਭ ਕਿਸ ਤਰ੍ਹਾਂ ਦਾ ਹੁੰਦਾ ਵੀ ਟੈਕਸ ਕਿੰਨੇ ਹਰ ਸਾਲ ਭਰਨਾ ਪੈਂਦਾ ਜਾਂ ਕੋਈ ਲੰਬੇ ਸਮੇਂ ਬਾਅਦ ਭਰਨਾ ਪੈਂਦਾ?
ਇਹ ਹਰ ਸਾਲ ਭਰਨਾ ਪੈਂਦਾ ਜੀ।
ਠੀਕ ਹੈ।
ਜੇ ਤੁਸੀਂ ਸਾਲ ਵਾਈਜ਼ ਭਰਦੇ ਹੋ ਤਾਂ ਤਾਂ ਜਨਰਲ ਲੱਗੂਗਾ, ਅਦਰਵਾਈਜ਼ ਜੁਰਮਾਨੇ, ਅੱਗੇ ਇੰਟਰਸਟ ਵਗੈਰਾ ਬਣਦੇ ਨੇ, ਮਹਿੰਗਾ ਹੋ ਜਾਂਦਾ।
ਠੀਕ ਹੈ। ਠੀਕ ਹੈ ਜੀ। ਉਹ ਵੱਧ ਕੇ ਮਹਿੰਗਾ ਹੋ ਜਾਂਦਾ।
ਅਤੇ ਕਿਰਪਾ ਕਰਕੇ ਬੇਨਤੀ ਹੈ ਵੀ ਸਾਲ ਵਾਈਜ਼ ਬਣਦਾ ਆਪਦਾ ਜਿਹੜਾ ਪ੍ਰੋਪਰਟੀ ਟੈਕਸ ਹੈ ਜ਼ਰੂਰ ਭਰੋ।
ਠੀਕ ਠੀਕ ਹੈ।
ਠੀਕ ਰਿਹਾ।